ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਪਉੜੀ। ਹਉ ਕਿਆ ਆਖਾਂ ਇਕ ਜੀਵ ਤੇਰਾ ਅੰਤ ਨ ਕਿਨਹੀ ਪਾਇਆ। ਸੱਚਾ ਸ਼ਬਦ ਵਿਚਾਰੇ ਸੇ ਤੁਝੇ ਮਾਹਿ ਸਮਾਇਆ। ਇਕ ਭਗਵਾ ਵੇਸ ਕਰ ਭਰਮੰਦੇ ਬਿਨ ਸਤਿਗੁਰ ਕਿਨੈ ਨ ਪਾਇਆ। ਦੇਹ ਦਿਸੰਤਰ ਭਵ ਥਕੈ ਤੁਧ ਅੰਦਰ ਆਪ ਲੁਕਾਇਆ। ਗੁਰ ਕਾ ਸ਼ਬਦ ਰਤਨ ਹੈ ਕਰ ਚਾਨਣ ਆਪ ਦਿਖਾਇਆ। ਆਪਣਾ ਆਪ ਪਛਾਣਿਆ ਗੁਰਮਤਿ ਸੱਚ ਸਮਾਇਆ। ਆਵਾਗਉਣ ਬਾਜ਼ਾਰੀਆ ਬਾਜ਼ਾਰ ਜਿਨੀ ਰਚਾਇਆ। ਇਕ ਥਿਰ ਸੱਚਾ ਸਾਲਾਹਣਾ ਜਿਨ ਮਨ ਸੱਚਾ ਭਾਇਆ। ਸਲੋਕ ਮਹੱਲਾ ਪਹਿਲਾ। ਨਾਨਕ ਮਾਇਆ ਕਰਮ ਬਿਰਖੇ ਫਲ ਅੰਮ੍ਰਿਤ ਫਲ ਵਿਸ। ਸਭ ਕਾਰਨ ਕਰਤਾ ਖਾਰੀ ਜਿਸ ਖਵਾਲੈ ਤਿਸ। ਮਹੱਲਾ ਦੂਜਾ। ਨਾਨਕ ਦੁਨੀਆ ਕੀਆਂ ਵਡਿਆਈਆਂ ਅਗੀ ਸੇਤੀ ਜਾਲ। ਇਨੀ ਜਲਈ ਨਾਮ ਵਿਸਾਰਿਆ ਇਕ ਨ ਚਲਿਆ ਨਾਲ। ਪਉੜੀ। ਸੇ ਹੋਇ ਨਿਬੇੜੇ ਹੁਕਮ ਚਲਾਇਆ। ਤੇਰਾ ਅਤਿ ਨਿਬੇੜ ਤੂੰ ਹੈ ਮਨ ਭਾਇਆ। ਕਾਲ ਚਲਾਏ ਬੰਨ ਕੋਈ ਨ ਰਖਸੀ ਜਾ ਜਰਵਾਣਾ ਕੰਨ ਚੜਿਆ ਨਚਸੀ। ਸਤਿਗੁਰ ਬੋਹਿਥ ਬੀੜ ਸੱਚਾ ਰਖਸੀ। ਅਗਨ ਭਖੈ ਪੜਹਾਰ ਅੰਧਨ ਭਖਸੀ। ਫਾਤਾ ਚੁਗੈ ਚੋਗ ਹੁਕਮੀ ਛੁਟਸੀ। ਕਰਤਾ ਕਰੈ ਸੋ ਹੋਗ ਕੂੜ ਨਿਖੁਟਸੀ। ਸਲੋਕ ਮਹੱਲਾ ਪਹਿਲਾ। ਘਰ ਮੈਂ ਘਰ ਦਿਖਾਈ ਦੇ ਸੋ ਸਤਿਗੁਰ ਪੁਰਖ ਸੁਜਾਣੇ। ਪੰਚ ਸ਼ਬਦ ਧੁਨਕਾਰ ਧੁਨ ਤੈ ਵਾਜੈ ਸ਼ਬਦ ਨਿਸਾਣੇ। ਦੀਪ ਲੋ ਪਾਤਾਲ ਤੈ ਮੰਡਲ ਖੰਡ ਮੰਡਲ ਹੈਰਾਨੇ। ਤਾਰ ਘੂਰ ਬਜਿੱਤਰੇ ਤੈ ਸਾਚ ਤਖਤ ਸੁਲਤਾਨੇ। ਸੁਖਮਨ ਕੈ ਘਰ ਰਾਗ ਸੁਨੇ ਸੁਣ ਮੰਡਲ ਲਿਵ ਲਾਏ। ਅਕਥ ਕਥਾ ਵਿਚਾਰੀਐ ਮਨਸਾ ਮਨੈ ਸਮਾਏ। ਉਲਟ ਕਮਲ ਅੰਮ੍ਰਿਤ ਭਰਿ ਆਏ ਮਨ ਕਤੋ ਨ ਜਾਏ। ਅਜਪਾ ਜਾਪ ਨਾ ਬਿਸਰੈ ਆਦਿ ਜੁਗਾਦਿ ਸਮਾਏ। ਸਭ ਸਖੀਆਂ ਪੰਚੈ ਮਿਲੈ ਗੁਰਮੁਖ ਨਿਜ ਘਰ ਵਾਸੇ। ਸ਼ਬਦ ਖੋਜੇ ਘਰ ਲਹੈ ਨਾਨਕ ਤਾ ਕਾ ਦਾਸੇ। ਨਾਨਕ ਤਾ ਕਾ ਦਾਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।